ਆਪਣੇ ਪੁੱਤ ਨਾਲ ਪੈਨਸ਼ਨ ਲੈਣ ਗਈ ਸੀ ਸਾਡਾ ਨਾਰਾਜ਼ ਹੋ ਕੇ।
ਆ ਨਹੀਂ ਭਰਾਵਾ, ਕੋਈ ਗੱਲ ਨੀ।
ਮੈਂ ਕਿਹਾ ਰੁਕ ਜਾ, ਰੁਕ ਜਾ, ਸਕੂਟਰੀ ਤੇ ਚੱਲ ਗਈ, ਸਕੂਟਰੀ ਤੇ।
ਉਹ ਪੁੱਤ ਦਾ ਕੋਈ ਗੱਲ ਨੀ। ਉਹ ਮੈਂ ਉਹਨੂੰ ਕਿਹਾ ਸੀ, ਮੈਂ ਉਹਨੂੰ ਕਿਹਾ ਸੀਗਾ, ਮੈਂ ਮੇਰੇ ਤੋਂ ਨਹੀਂ ਚੜ੍ਹ ਹੁੰਦਾ ਸਕੂਟਰਾਂ ਸਕਾਟਾਂ ਤੇ ਹੁਣ।
ਹੁਣ ਮੈਂ ਸਪੈ ਲੈਣ ਆਇਆ ਬਕਾਇਦਾ। ਚੱਲ ਸਤਿ ਸ੍ਰੀ ਅਕਾਲ ਬੁਲਾ ਇੱਧਰ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਰਕਮਾਂ ਲੈ ਕੇ ਆਏ ਆ।
ਤੇਰਾ ਕਮਾ ਕਿੰਨੀ ਪੈਨਸ਼ਨ ਮਿਲੀ ਬੀਬੀ?
ਤਿੰਨ ਕੁ ਚਾਰ ਖਰੇ ਮਿਲਦੇ।
ਆਏ ਹਾਏ, ਕਿੰਨੇ ਦੇਣੇ ਪੋਤੇ ਨੂੰ?
ਹਮ। ਜਿੰਨੇ ਮਰਜ਼ੀ ਪੋਤਾ ਲੈ ਲੈ, ਸਾਰੇ ਲੈ ਲੈ।
ਨਹੀਂ ਨਹੀਂ, ਆਹ ਕੀਤੀ ਨਾ ਗੱਲ। ਨਹੀਂ ਬੀਬੀ, ਤੇਰੇ ਹੀ ਆ ਸਾਰੇ, ਅੱਗੇ ਵੀ ਤੇਰੇ ਦਿੱਤੇ ਹੀ ਆ।
ਹਾਂ, ਤੇਰੇ ਹੀ ਆ ਸਾਰੇ, ਤੇਰੇ ਹੀ ਸਾਰੇ ਆ, ਤੇਰੇ ਹੀ ਸਾਰੇ।
ਹੈ ਨਹੀਂ ਨਹੀਂ, ਤੂੰ ਕਹਿਤਾ ਤੇ ਸਮਝ ਲੈ ਲੈ ਲੈ। ਹੈ ਚੜ੍ਹਦੀ ਕਲਾ ਆ।
ਕੋਈ ਨਹੀਂ, ਕੋਈ ਗੱਲ ਨਹੀਂ। ਮੈਂ ਕਿੱਥੇ ਨੂੰ ਖੜਨੇ ਆ?
ਬਸ ਤੂੰ ਸਕੂਟਰੀ ਤੇ ਨਹੀਂ ਜਾਣਾ, ਸਮਝ ਲੱਗੀ ਮੇਰੀ ਗੱਲ?
ਮੈਂ ਮੈਂ ਕਿਹਾ ਆਹੋ, ਮੈਨੂੰ ਪਤਾ, ਮੇਰੇ ਤੋਂ ਨਹੀਂ ਬਹਿ ਹੁੰਦਾ।
ਪਤਾ ਕੀ ਗੱਲ ਹੁੰਦੀ ਬੀਬੀ, ਆ ਪਤਾ ਕੀ ਗੱਲ ਆ, ਸੁਣ ਮੇਰੀ ਗੱਲ।
ਮੈਨੂੰ ਪਤਾ ਕਿੱਦਾਂ ਖੜਿਆ ਉਹਨੇ, ਬੜਾ ਮੁਸਾ ਮੁਸ਼ਕਲ ਹੈ। ਹਮ।
ਮੈਨੂੰ ਚੇਤਾ ਨਹੀਂਗਾ, ਮੈਂ ਜਿੱਦਾਂ ਆਇਆ ਮੈਂ ਕਿਹਾ ਬੀਬੀ ਕਿੱਥੇ ਆ, ਮੈਂ ਮੰਮੀ ਨੂੰ ਪੁੱਛਿਆ।
ਤੈਨੂੰ ਤੈਨੂੰ ਬਸ ਮੈਂ ਕਿਹਾ ਉਹ ਲਾਪਰਵਾਹ, ਚੇਤਾ ਭੁੱਲ ਗਿਆ ਹੋਣਾ।
ਆਹੋ, ਤੇ ਉਹ ਮੰਮੀ ਕਹਿੰਦੀ ਕਿ ਬੈਂਕ 'ਚ ਗਏ ਆ, ਤੇ ਮੈਂ ਕਿਹਾ ਕਾਹਤੇ? ਕਹਿੰਦੇ ਸਕੂਟਰੀ ਤੇ ਲੈ ਗਏ ਡੈਡੀ ਤਾਂ।
ਹੋਰ
ਫੇਰ ਮੈਂ ਮਿੰਟੋ ਮਿੰਟ ਗੱਡੀ ਕੱਢ ਕੇ ਤੇ ਲੈ ਕੇ ਆਇਆ। ਮੈਂ ਕਿਹਾ ਪਤਾ ਕੀ ਗੱਲ ਹੁੰਦੀ ਆ, ਕੋਈ ਚੱਕਰ ਚੁੱਕਰ ਹੀ ਆ ਜਾਵੇ, ਕੋਈ ਕੁਛ ਹਨਾ, ਤੇ ਮੈਂ ਤਾਂ ਹਾਂ ਤੇ ਫਿਰ ਤਾਂ ਕਰਕੇ ਮੈਂ ਕਹਿਣਾ ਹੁੰਨਾ ਆ, ਠੀਕ ਹੈ ਨਾ?
ਔਰ ਫੋਨ ਫੋਨ ਵੀ ਕੀਤਾ ਤੂੰ? ਆਹੋ, ਹੋਰ ਹੁਣ ਹੈ ਨਹੀਂ, ਹਿੰਮਤ ਹੈ ਨਹੀਂ ਵਿੱਚ। ਹਾਂ ਆ, ਠੀਕ ਆ।
ਸਮਝਿਆ ਕਰ ਮੇਰੀ ਗੱਲ ਨੂੰ, ਐ ਐਂਟੀ ਫੈਂਟੀ ਕਰ ਜਿਆ ਕਰ,
ਨਹੀਂ, ਮੈਂ ਬਸ ਸਭ ਮੈਂ ਕਿਹਾ ਸੀ ਉਹਨੂੰ, ਮੈਂ ਕਿਹਾ ਮੇਰੇ ਤੋਂ ਨਹੀਂ ਆ, ਮੈਂ ਨਹੀਂ ਹੁਣ ਬਹਿ ਸਕਦੀ ਸਕੂਟਰਾਂ ਸਕਾਟਾਂ ਤੇ।
ਨਹੀਂ ਤਾਂ ਮੇਰਾ ਹੈਗਾ ਗੁੱਸਾ ਹੋਰ ਹਿਸਾਬ ਦਾ, ਮੈਂ ਫੜ ਕੇ ਗੋਲੀ ਚਲਾਉਂਗਾ, ਫਿਰ ਮੈਂ ਤੈਨੂੰ ਪਤਾ ਹੀ ਆ, ਮੱਥੇ 'ਚ ਕੱਢੂੰਗਾ ਗੋਲੀ, ਫਿਰ ਚੰਗਾ ਲੱਗੂਗਾ?
ਨਹੀਂ ਨਹੀਂ, ਆਹੋ, ਇਹ ਤਾਂ ਹੈ।
ਹਾਂ, ਹਿਸਾਬ ਨਾਲ ਮੇਰੇ ਨਾਲ ਥੋੜਾ ਜਿਹਾ ਹਿਸਾਬ ਨਾਲ ਰਹਿਣਾ।
ਨਹੀਂ ਪੁੱਤ, ਹਿਸਾਬ ਹੀ ਹੈ।
ਮੈਂ ਤੈਨੂੰ ਪਤਾ ਬਦਮਾਸ਼ ਆ,
ਪਤਾ ਮੈਂ ਮੈਂ ਤਾਂ ਉੱਥੋਂ ਵੱਧ ਕੇ ਕਦੀ ਕਿਤੇ ਗਈ ਨਹੀਂ।
ਮੇਰਾ ਪਿਓ ਬਦਮਾਸ਼ ਆ, ਮੈਂ ਬਦਮਾਸ਼ ਆ, ਮੇਰਾ ਦਾਦਾ ਬਦਮਾਸ਼ ਸੀਗਾ, ਠੀਕ ਆ? ਸਮਝ ਲੱਗੀ ਤੈਨੂੰ ਕਿ ਨਹੀਂ ਲੱਗੀ?
ਹਾਂ, ਠੀਕ ਹੈ। ਲੱਗੇ ਲੱਗੇ ਲੱਗੇ।
ਇੱਧਰ ਧਿਆਨ ਕਰ ਮੇਰੇ ਵੱਲ ਨੂੰ, ਧਿਆਨ ਮੇਰੇ ਵੱਲ ਨੂੰ ਕਰ ਲਾ।
ਹਾਂ, ਲਓ ਲਓ ਜੀ, ਲਓ ਜੀ, ਲਓ।
ਹਾਂ, ਸਾ ਧਿਆਨ ਨਾਲ।
ਹਾਂ, ਠੀਕ ਆ, ਠੀਕ ਆ।
ਓਕੇ ਆ ਡਿਪਟੀ ਸਾਹਿਬ ਹੁਣ ਅੱਗੇ ਉਡੀਕ ਰਹੇ ਆ।
ਹਾਂ, ਠੀਕ ਆ, ਠੀਕ ਆ, ਬਸ।
ਠੀਕ ਆ, ਠੀਕ ਆ, ਓਕੇ ਆ।
ਵਾਹਿਗੁਰੂ ਆ ਗਏ।
ਚਲੋ ਹੁਣ ਤੁਹਾਨੂੰ ਟੇਕ ਆਫ ਕਰਨਗੇ ਡੈਡੀ।
ਵਾਹਿਗੁਰੂ।
ਚਲੋ ਕੱਢੋ ਬਾਹਰ ਇਹਨਾਂ ਨੂੰ।
ਕੱਢੋ ਬਾਹਰ, ਕੱਢੋ ਬਾਹਰ, ਬਾਹਰ,
ਆ ਆ ਲੈ ਜਾਓ।
ਓਏ ਬਾਹਰ ਕੱਢੋ।
ਕੌਣ ਆਇਆ?
ਚੰਗੇ ਬੜੇ ਲੱਗਦੇ ਹੋ, ਕੀ ਕਰਾਂ ਮਹਾਰਾਜ ਦੀ ਇੱਥੋਂ ਕਿਰਪਾ ਕੋਈ
ਇਹ ਭਰਾ ਸਾਡਾ ਬੀਬੀ ਨਾਲ ਬਹੁਤ ਪਿਆਰ ਕਰਦਾ ਆ। ਇਹ ਸਾਡੇ ਮੁਕੇਰੀਆਂ ਪਰ ਮੁਕੇਰੀਆਂ ਤੋਂ ਹੀ ਆ।
ਬਸ ਮੈਂ ਇਹ ਦੇਣ ਕਿੱਥੇ ਦੇਣਾ ਮੈਂ?
ਨਹੀਂ, ਮੈਨੂੰ ਤੁਸੀਂ ਬੜੇ ਚੰਗੇ ਲੱਗਦੇ ਹੋ।
ਨਹੀਂ ਪਤਾ, ਤੁਸੀਂ ਵੀ ਚੰਗੇ ਲੱਗਦੇ ਮੈਨੂੰ, ਤੁਸੀਂ ਵੀ ਚੰਗੇ ਲੱਗਦੇ ਆ।
ਗੱਲ ਬੀਬੀ ਪਿਆਰ ਦੀ ਆ, ਜਿਹੜਾ ਬੰਦਾ ਪਿਆਰ ਕਰਦਾ ਹਨਾ।
ਪਿਆਰ, ਬਸ ਪਿਆਰ ਦੀ ਗੱਲ ਹੈ। ਬਾਕੀ ਬਾਕੀ ਆਪਣੀ
ਪਿਆਰ ਵੇਖ ਲਓ ਲੋਕਾਂ ਦਾ। ਭਰਾ ਅੱਜ ਜਿਹੜਾ ਉਦੋਂ ਸ਼ਾਲ ਲੈ ਕੇ ਆਇਆ ਸੀਗਾ ਨਾ, ਹੈ ਮੰਮੀ? ਤੇ ਅੱਜ ਉਹ ਨਾ ਕਿੰਨੇ ਦਿਨ ਪਹਿਲਾਂ ਨਾ ਮੈਨੂੰ ਪੰਜ ਸੱਤ ਦਿਨ ਪਹਿਲਾਂ ਭਰਾ ਨੇ ਫੋਨ ਕੀਤਾ ਕਿ ਕਿ ਮੈਂ ਨਾ ਸਕਾਪ ਲੈਣੇ ਬੀਬੀ ਲਈ, ਸਕਾਪ ਪਾ ਲੈਂਦੇ ਆ।
ਹਾਂ ਹਾਂ, ਤੇ ਤੈਨੂੰ ਚੇਤਾ ਨਹੀਂ ਰਹਿੰਦਾ ਦੱਸਣ ਦਾ।
ਮੈਂ ਕਿਹਾ ਯਾਰ ਪਾ ਤੇ ਲੈਂਦੇ, ਪਰ ਮੇਰਾ ਭਰਾ ਇਦਾਂ ਨਾ ਯਾਰ ਕਸ਼ਟ ਕਰ ਤੂੰ ਤੇ ਹਨਾ।
ਹੋਰ ਅਹ,
ਮੈਂ ਕਿ ਮੈਂ ਨਾ ਬੀਬੀ ਕੋ ਜਾ ਕੇ ਬੈਠਾ, ਇੱਕ ਸਾਡੇ ਲਾਗੇ ਸ਼ਹਿਰ ਚੋਂ ਆ ਹਨਾ ਆਪਣੇ ਚੋਂ, ਤੇ ਉੱਪਰ ਆਇਆ ਆ ਤੇ ਉਹਦਾ ਵੀਡੀਓ ਬਣਾਉਣ ਕਰਕੇ ਉਹਨਾਂ ਥੋੜਾ ਸ਼ਾਈ ਜਿਹਾ ਫੀਲ ਕਰਦਾ, ਤੇ ਮੈਂ ਕਿਹਾ ਚੱਲ ਘੱਟ ਬਣਾਉਣੇ ਵੀਡੀਓ। ਤੇ ਉਹ ਮੰਮੀ ਦੇਖ ਲਓ ਆਇਆ, ਇੱਕ ਪਿਆਰ ਹੀ ਆ ਤੁਹਾਡੇ ਨਾਲ।
ਬਸ
ਸਕਾਪ ਲੈ ਕੇ ਮੰਮੀ ਲਈ ਵੀ ਆਇਆ ਤੇ ਬੀਬੀ ਲਈ ਵੀ ਆਇਆ। ਤੇ ਹੁਣ ਸਮੋਸਾ ਨਾਲ ਚਟਨੀ ਨਾਲ ਇਹ ਉਹ ਚੱਲ ਰਿਹਾ ਆ। ਚਲੋ ਜੀ ਚਾਹ ਪਿਲਾਓ ਮੈਨੂੰ ਵੀ ਨਾਲੇ।
ਮੈਂ ਚਾਹ ਲੈਣ ਗਿਆ ਤੇ ਲੈ ਕੇ ਚੱਲ।
ਮੈਂ ਲੈ ਕੇ ਚੱਲਾਂ? ਓਕੇ। ਦਸ ਹਜ਼ਾਰ ਸਕਾਪ ਜਿਹੜੇ ਭਰਾ ਨੇ ਲਿਆਂਦੇ ਆ।
ਵਾਹਿਗੁਰੂ।
ਹੈਂ ਬੀਬੀ ਵੇਖ ਲਾ ਪਿਆਰ।
ਤੇ ਵੀ ਸਿਰ ਵੀ ਢੱਕੋ, ਸਿਰ ਵੀ ਢੱਕੋ ਤੇ ਨਾਲ ਪੈਰ ਵੀ ਢੱਕੋ।
ਹੈਂ
ਐਵੇਂ ਪੈਸੇ ਖਰਚ ਰਹਿੰਦਾ ਸਦਾਈ ਦਾ ਥਾ।
ਨਹੀਂ,
ਆਹ ਦੇਖ ਲਾ, ਇਹਨੂੰ ਕਹਿੰਦੇ ਪਿਆਰ।
ਇਹਨਾਂ ਚੀਜ਼ਾਂ ਦੀ ਨੀ ਲੋੜ ਆਪਾਂ ਨੂੰ, ਇਹ ਆ ਵੀ ਪਿਆਰ
ਐ ਮੈਂ ਆਪੇ ਐ ਮੈਂ
ਇਹ ਭਰਾ ਦਾ ਮੈਂ ਪੂਰਾ ਚਿਹਰਾ ਨਹੀਂ ਦਿਖਾਉਣਾ, ਭਰਾ ਕਹਿੰਦਾ ਵੀ ਮੇਰੀ ਫੋਟੋ ਨਾ ਪੂਰੀ ਦਿਖਾਇਆ ਕਰੋ।
ਕਰਦੇ ਬੰਦੇ।
ਵੀ ਆ ਹੱਥੀਂ ਬਣਾਏ ਆ, ਆਹ ਹੱਥੀਂ ਬਣਾਇਆ।
ਆਹ ਆਪ ਬਣਾਏ ਹੱਥੀਂ। ਹੂੰ।
ਹਾਂ,
ਉਹ ਵੈਰੀ ਗੁੱਡ ਯਾਰ, ਕੀ ਬਾਤ ਆ। ਇਹ ਬੀਬੀ ਲਈ ਲੈ ਕੇ ਆਇਆ ਭਰਾ ਵੀ ਠੰਡ ਦੇ ਵਿੱਚ ਜਿੱਦਾਂ ਬੀਬੀ ਰਾਤ ਬਰਾਤੇ ਬਾਹਰ ਨਿਕਲਣਾ ਪੈਂਦਾ ਆ।
ਇਹ ਵੀ ਆਪੇ ਬਣਾਇਆ,
ਬੀਬੀ ਤੈਨੂੰ ਮਾਡਰਨ ਬਣਾ ਦੇਣਾ ਪੂਰੀ।
ਆ ਆ
ਇਹ ਹੁਣ ਸ਼ਹਿਰੀਆਂ ਨਾਲ ਯਾਰੀ ਪੈ ਗਈ ਆ ਸਾਡੀ।
ਆਹ ਤੇ ਕਾਰੀਗਰੀ ਆਪੇ ਬਣਾਇਆ ਵੀ।
ਇਹ ਵੀ ਆਪਣਾ ਨਹੀਂ ਯਾਰ।
ਆਪੇ ਬਣਾਇਆ। ਇਹ ਇਹ ਦੋਨੋਂ ਆਪੇ ਬਣਾਏ।
ਓ ਵਾਹ ਵਾਹ ਵੀਰ, ਕਿਆ ਆਹ ਕਿੰਨਾ ਸੋਹਣਾ
ਇਹ ਕਿਸੇ ਕੋਲੋਂ ਬਣਵਾਇਆ?
ਕਿੰਨੇ ਕਾ ਕਿੰਨੇ ਕੁ ਕੱਢੀ ਜਾਵਾਂ।
ਆ। ਹੁਣ ਮੰਮੀ ਬੀਬੀ ਤੇ ਬੰਨ ਕੇ ਦੱਸ ਇੱਕ ਵਾਰੀ, ਪਤਾ ਹੀ ਆ ਇਹ ਲੱਗ ਯਾਰ।
ਇਹ ਕਿਸੇ ਕੋਲੋਂ ਬਣਵਾਇਆ?
ਹਾਂ ਨਹੀਂ, ਉਹ ਬਹੁਤ ਸੋਹਣੇ ਮੈਨੂੰ ਲੱਗੇ ਯਾਰ ਆ ਜਿਹੜੇ
ਹਾਂ
ਉਹ ਮੈਂ ਆਪੇ ਬਣਾਏ ਆ।
ਬਹੁਤ ਸੋਹਣੇ ਲੱਗੇ ਆ ਥੋੜੇ ਡਿਜ਼ਾਈਨਰ ਜੇ ਹਨਾ ਮੰਮੀ।
ਹੁਣ ਕਿਹੜਾ ਕਿਹੜਾ ਬੰਨੀਏ ਬੀਬੀ ਦੇ?
ਆ ਆ ਬੀਬੀ ਨੂੰ ਬੰਨੋ ਹਮੜਾ ਜਿਹਾ ਬੰਨ ਕੇ ਦਿਖਾ ਜੇ ਤੁਸੀਂ। ਮੈਨੂੰ ਲੱਗਦਾ ਮੰਮੀ ਨੂੰ ਪਸੰਦ ਆ ਗਿਆ ਇਹ।
ਨਹੀਂ ਨਹੀਂ, ਆਪਾਂ ਕੋ ਵੰਡਿਆ ਕੁਛ ਨਹੀਂ।
ਨਹੀਂ ਨਹੀਂ ਨਹੀਂ, ਮ- ਬੀਬੀ ਦੇ ਬੰਨ ਮੈਂ ਦੇਖਾਂ ਭਲਾ ਕਿੱਦਾਂ ਦਾ ਲੱਗਦਾ।
ਬੀਬੀ ਤਾਂ ਅੱਗੇ ਨਹੀਂ ਮਾਣ ਹੈ, ਹੁਣ ਤਾਂ ਸਾਨੂੰ ਮੇਰੇ ਵਰਗੀ ਨੂੰ ਅੱਧੇ ਨਹੀਂ ਪੱਲੇ ਬੰਨਣਾ ਫੇ ਮੈਂ ਬੰਨ ਲਾਂਗੇ ਜਾਂ ਦੇ ਦੇਵਾਂ।
ਹਾਂ ਸਹੀ ਗੱਲ ਆ।
ਲੁੱਟ ਗੱਲ ਵੇ ਹੈ।
ਕਹਿ ਮੇਰੇ ਪੁੱਤ ਨੇ ਲਿਆਂਦਾ ਮੇਰੇ ਲਈ।
ਇਹ ਮੇਰੇ ਇਹ ਮੇਰੇ ਪੁੱਤ ਨੇ ਲਿਆ ਤੇ
ਮੰਮੀ ਚੰਗੀ ਤਰ੍ਹਾਂ ਸ਼ਾਲ ਪਿੱਛੇ ਕਰਕੇ ਬੰਨੋ।
ਲਾਈ ਦਾ ਨਹੀਂ ਨਾ ਆਪ।
ਹੈਂ ਐ ਆਓ ਦੇ ਬਣਾਤੀ ਕਸ਼ਮੀਰਨ, ਕਸ਼ਮੀਰ
ਬੁਰਾ ਹਾਲ ਬਣਾ।
ਏਦਾਂ ਹੀ ਆ।
ਕਸ਼ਮੀਰਨ ਬਣਾਤੀ ਬੀਬੀ ਸਾਡੀ।
ਹੈਂ ਦੱਸ, ਤੇਰੇ ਲਈ ਆਏ ਸੀ ਮੇਰੇ
ਆ ਲੈ,
ਗੱਲ ਘੁੱਟ।
ਲਈ ਬੰਨ ਆ ਤੇ ਗੱਲ ਘੁੱਟਣ ਦਾ ਬੇਕ ਤਰੀਕਾ ਮੈਨੂੰ ਬਹਾਨਾ ਮਿਲ ਗਿਆ।
ਇਹ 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 ਥੱਲਿਓਂ ਇਦਾਂ ਬੰਨਣਾ ਪੈਣਾ ਹੈ, ਪਿੱਛੋਂ ਕਰੋ।
ਪਿੱਛੋਂ ਕਰੋ ਏਦਾਂ।
ਹਾਂ ਪਿੱਛੋਂ ਮੰਮੀ,
ਇਹ ਪਹਿਲਾਂ ਉਹ ਲਾਓ ਨਾ, ਸ਼ਾਲ ਲਾਓ।
ਹਾਂ।
ਆ ਸ਼ਾਲ ਲਾਓ ਚੰਗੀ ਤਰ੍ਹਾਂ। ਅੱਜ ਬੀਬੀ ਪੂਰੀ ਅੱਜ ਹਿਮਾਚਲੀ ਬਣਾ ਦੇਣੀ ਅੱਜ ਹਮ। ਇਹ ਆ ਬਣੀ ਗੱਲ,
ਅੱਛਾ, ਇੱਥੋਂ ਵੱਜਣਾ ਹੈ।
ਹਾਂ, ਅੱਧਾ ਅੱਧਾ ਬਣਨਾ।
ਹਾਂ ਹਾਂ, ਹੁਣ ਬਣੀ ਆ ਗੱਲ।
ਇਹ ਬਣੀ ਨਾ ਬਾਤ। ਅੱਜ ਤੇ ਮੈਂ ਜੋ ਕੀ ਕਹਿੰਦੇ ਸੀ ਗੋਲਡੀ ਦੀ, ਉਹ ਗੋਲਡੀ ਕਹਿੰਦਾ ਹੈਪੀ ਦੀ ਘਰ ਵਾਲੀ ਵਾਂਗੂ ਸਕਾਫ ਬੰਨ ਲਿਆ ਆ ਹੈ ਅਦਿੱਤੀ ਵਾਂਗੂ।
ਉਹ ਇਦਾਂ ਬਣਦੀ ਆ।
ਆ ਉਹ ਬੰਨਦੇ ਨਹੀਂ ਹੁੰਦੇ ਹਿਮਾਚਲੀ ਜਿੱਦਾਂ
ਅੱਡੇ।
ਹਾਂ।
ਸ਼ਿਮਲੇ ਦੀ ਆ ਨਾ ਉਹ। ਆ ਬਡਾਨਾ ਬੰਨ ਲਿਆ ਬੀਬੀ ਨੇ ਸਿਰ ਤੇ। ਬੀਬੀ ਸੱਚੀ ਸੋਹਣਾ ਲੱਗਾ ਆ।
ਹਾਂ, ਅੱਛਾ, ਬੜਾ ਸੋਹਣਾ ਲੱਗਾ।
ਮੈਂ ਕਹਿੰਦਾ ਇਦਾਂ ਬਣ ਥਣ ਕੇ ਰਿਹਾ ਕਰ ਗੁੱਡ ਵੈਲ ਜੀ।
ਆ ਜਰਾਬਾਂ ਨੇ ਰੇਸ਼ਮ ਵਰਗੀਆਂ।
ਅੱਛਾ ਅੱਛਾ ਅੱਛਾ।
ਘਰ ਚੱਕ
ਮੇਰੀ ਗੱਲ ਸੁਣੋ, ਜਰਾਬਾਂ ਤੇ ਮੈਂ ਪਾਉਣ ਨੂੰ ਕਹਿ ਕਹਿ ਕੇ ਥੱਕ ਗਈ, ਪਾ ਲਿਆ ਕਰੋ।
ਇਹ ਮੁੰਡਾ
ਆ ਹੁਣ ਪਾ ਲੈਣੀਆਂ ਪੁੱਤ ਦੀਆਂ
ਮੈਂ ਮੈਨੂੰ ਭਈਆ ਨੇ
ਮੇਰੇ ਸਰਾਣੇ ਟੰਗੀਆਂ
ਨੇ,
ਦੱਸਿਆ, ਮੈਂ ਕਿਹਾ ਮੈਂ ਲਿਆਵਾਂ, ਕੀ ਪਤਾ ਪਾ ਹੀ ਲੈਣ।
ਪਾਈਆਂ ਨਹੀਂ ਮੈਂ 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 ਜਾਣਾ ਕਿਤੇ ਜਿੱਥੇ ਪਾ ਆ।
ਹੁਣ ਪਾ ਲੈਣੀਆਂ।
ਹੁਣ ਪਾਉਣਾ, ਹੁਣ ਮੈਂ ਪਾਉਂਦੀ ਹਾਂ।
ਲੈ ਬਈ।
ਦੇਖਿਓ,
ਆ ਜਿਹੜਾ ਸਿਆਲ ਬੜਾ ਆ।
ਇਹ ਇਹ ਭਾਜੀ ਤੁਹਾਡਾ ਪਿਆਰ ਆ ਯਾਰ, ਇਹਦੇ ਲਈ ਸੱਚੀ ਦਿਲੋਂ ਧੰਨਵਾਦ ਆ।
ਹੋਰ ਵੀ ਹੋਣੀ ਹੈ, ਹੋਰ ਵੀ ਹੋਣੀ ਹੈ।
ਕਾਕਾ ਏਦਾਂ ਨਾ ਪੁੱਤ ਕਰਿਆ ਕਰ,
ਹੈਂ
ਦਸ ਲਿਫਾਫਾ ਭਰਿਆ।
ਉਹਦਾ ਸੌ ਵਾਰ ਮਿਲਣਾ ਤੂੰ ਉਹ ਕੰਮ
ਵਾਹਿਗੁਰੂ ਵਾਹਿਗੁਰੂ।
ਆਓ ਲੈ
ਨਾ ਕਰਿਆ ਕਰ, ਏਦਾਂ ਨਾ ਕਰ।
ਆ ਆ ਲੈ ਬੇਬੇ, ਮੈਂ ਆ ਤਾਂ ਦੇਖੀਆਂ ਨਹੀਂ। ਆਹਾ ਹਾਂ।
ਚੱਲ
ਆ ਵੇਖ ਲਾ ਪਿਆਰ ਹੈ।
ਤੁਹਾਡੀਆਂ ਵੀ ਵਿੱਚ ਹੀ ਹੈ ਜੀ, ਰਲ ਮਿਲ ਕੇ ਪਾ ਲਏ।
ਆ ਲੈ।
ਨਹੀਂ ਮਹਾਰਾਜ ਭਰਾਵਾ ਤੈਨੂੰ ਬਹੁਤ ਜ਼ਿਆਦਾ ਦਵੇ ਜਿਹੜਾ ਇੰਨਾ ਸਾਨੂੰ ਪਿਆਰ ਕਰਦਾ ਆ।
ਗਿਣਤੀ ਹੈਂ, ਖਰੀਦਿਆ ਕਿ ਆਪਣਾ ਸਾਰਾ ਕੁਝ ਉਹਨਾਂ ਦਾ।
ਉਹ ਗੱਚਕ ਲਿਆਂਦੀ ਮੁੱਕੇ ਨੇ,
ਆਓ ਲੈ
ਚਲ।
ਗੱਚਕ ਖਾ ਕੇ ਦੇਖਿਓ, ਬਹੁਤ ਸਵਾਦ ਆ।
ਆ ਲੈ ਮੰਮੀ ਇਹ ਗੱਚਕ ਚੈੱਕ ਕਰੋ, ਇਹ ਤੇ ਅਸੀਂ ਵੀ ਸ਼ੌਕੀਨ ਆ ਗੱਚਕ ਦੇ ਤਾਂ।
ਆ ਲੈ ਆ ਲੈ ਬੇਬੇ, ਆ ਵੀ ਪੋਲੀ ਪੋਲੀ ਗੱਚਕ ਹੈ, ਆ ਵੀ ਖਾਓ।
ਲਓ ਜੀ ਇਹ ਭਰਾ ਨੇ ਸਾਰਾ ਸਮਾਨ ਲਿਆਂਦਾ ਆ,
ਉਹ ਨਹੀਂ ਖੇਚਲ ਨਾ ਕਰਿਆ ਕਰੋ,
ਕੋਈ ਨਹੀਂ।
ਬੀਬੀ ਲਈ ਸੌਕਸ, ਸਕਾਪ, ਮੰਮੀ ਲਈ ਸਕਾਪ
ਮਿਲ ਜਾਣਾ ਨਾ ਆਣ ਕੇ ਉਹੀ ਬੜਾ ਸਾਨੂੰ।
ਦੇਖਾਂ,
ਤੇ
ਉਦਣ
ਕਿਆ ਬਾਤ ਹੈ ਯਾਰ।
ਏਦਾਂ ਕਰਿਆ ਕਰ।
ਹੋਰ
ਲੈ ਬੀਬੀ
ਹਾਂਜੀ।
ਇਹ ਤੁਹਾਡੇ ਵੀ ਆ ਜਾਣਾ,
ਕਿਉਂ ਬਣਾਤਾ ਨੀ ਤੈਨੂੰ ਹੀਰੋਇਨ ਪੂਰੀ?
ਹਾਂਜੀ।
ਐ ਵਾਲਾ ਤੁਹਾਡੇ ਆ ਜਾਣਾ ਬਲੈਕ ਵਾਲਾ।
ਅੱਛਾ, ਕੋਈ
ਇੱਕੋ ਵਾਰ ਭਰਾ ਭਰ ਲਿਆ ਦੱਸ।
ਹੁਣ ਇਦਾਂ ਦੇ ਪਾਉਂਦੀ ਆ ਹਨਾ।
ਨਹੀਂ, ਉਹ ਹੁਣ ਉਹ ਵੀ ਬੰਨਾਂਗੇ ਤੇ ਇਹ ਵੀ ਬੰਨਾਂਗੇ।
ਆ ਨਹੀਂ ਨਹੀਂ ਨਹੀਂ, ਸੋਹਣਾ ਸੋਹਣਾ ਹੈ, ਬਹੁਤ ਸੋਹਣਾ।
ਉਹ ਤੇ ਕੋਈ ਉਹਦਾ ਜੀ ਸੱਦ ਕੇ ਆਇਆ ਕਰ, ਏਦਾਂ ਨਾ ਕਰਿਆ ਕਰ। ਨਾ ਹੋ ਸਕਦਾ।
ਏਦਾਂ ਨਾ ਕਰਿਆ ਕਰ ਹੈਂ।
ਹੋਰ ਦੇਖਾ ਹੁਣ ਕਿੰਨਾ ਮਾਰ ਕੀਤੀਆਂ।
ਚੱਲ ਪੁੱਤ, ਮਹਾਰਾਜ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਕਰੇ ਤੁਹਾਡੀ। ਕੋਈ ਚੀਜ਼ਾਂ ਨਾਲ ਨਹੀਂ ਕੋਈ ਗੱਲ ਹੁੰਦੀ।
ਹਾਂ ਬਿਲਕੁਲ।
ਤੁਸੀਂ ਖਾਓ ਆਹ।
ਨਹੀਂ, ਬਿਲਕੁਲ ਬਿਲਕੁਲ।
ਉਹ ਉਹਦਾ ਤੂੰ ਆਵੇਂ, ਸਾਨੂੰ ਬੜੀ ਖੁਸ਼ੀ ਹੈ। ਏਦਾਂ ਕੋਈ ਕਰਿਆ ਕਰ ਹੈਂ। ਮੈਂ ਕਰਾਉਣਾ।
ਉਹ ਤਾਂ ਮੈਂ ਵੀ ਮਾੜਾ ਮੋਟਾ ਡਰਾਮਾ ਜਿਹਾ ਕਰਦੀ ਉਦਾਂ ਤੇ ਜਦੋਂ ਘਰ ਨਹੀਂ ਨਾ ਕੋਈ ਹੁੰਦਾ, ਫੇਰ ਪੁੱਛੋ ਵੀ ਕੀ ਬੀਤਦੀ ਹੈ ਇਹਦੇ ਨਾਲ।
ਜੇ ਡੈਡੀ ਥੋੜੀ ਜਿਹੀ ਰੱਖਣ ਨਾ ਸਖਤਾਈ, ਫੇਰ ਗੱਲ ਬਣਦੀ। ਡੈਡੀ ਨਹੀਂ ਨਾ ਹੁਣ ਕਹਿੰਦੇ ਮੰਮੀ ਨੂੰ ਕੁਛ।
ਡੈਡੀ ਤਾਂ ਖਰੇ ਕਿੱਥੇ ਖੁੱਬੇ ਰਹਿੰਦੇ ਆ, ਦੇਖ ਲੈ ਹੁਣ ਤੂੰ ਵੀਡੀਓ ਬਣਾਉਣ ਡਿਆ, ਪਤਾ ਨਹੀਂ ਕਿੱਥੇ ਪਹੁੰਚੇ ਆ ਇਹ।
ਸੋਚਾਂ ਬੜੀਆਂ ਨਾ
ਟੈਨਸ਼ਨ ਇਹ ਵੀ ਹੁਣ ਮੇਰੀ ਘਰ ਦੀ ਮੈਂ- ਮੇਰੇ ਨਾਲ ਇਦਾਂ ਦਾ ਵਰਤਾਰਾ ਕਿਉਂ ਕਰਦੀ।
ਵੀ ਕਿਉਂ ਵਿਗੜ ਕਿਉਂ ਗਈ ਇੰਨੀ ਹੈ। ਹੂੰ, ਆਹ ਹੀ ਗੱਲ ਹੋਈ ਨਾ ਵੀ ਬੀਬੀ ਦਾ ਤੇ ਹੁਣ ਘਰ ਦੇ ਵਿੱਚ ਔਖਾ ਹੀ ਆ।
ਕੋਈ ਕਹਿਣ ਡਿਆ ਸੀ, ਮੈਨੂੰ ਚੇਤਾ ਭੁੱਲ ਗਿਆ ਹੁਣ।
ਹੂੰ
ਮੇਰੇ ਤੋਂ ਚੋਰੀ ਚੋਰੀ ਲੱਗਾ ਹੋਣਾ ਚੁਗਲੀਆਂ ਕਰਨ ਤੇ ਬੀਬੀ ਹੁਣ ਕੀ ਕਰਾਂਗੇ ਅਸੀਂ ਦੋਏ ਜਣੇ। ਇਹੋ ਜਾਣਾ ਹੀ ਹੁਣ ਕੀ, ਫਿਰ ਮੈਂ ਆ ਗਈ ਹੋਣੀ ਉੱਤੇ, ਫਿਰ ਰਹਿ ਗਈ ਗੱਲ ਉੱਥੇ ਹੀ।
ਵੇਲਾ ਉਦਾਂ ਕਹਿੰਦੀ ਮੈਂ ਠੀਕ ਨਹੀਂ, ਪੈਨਸ਼ਨ ਲੈਣ ਚ ਲੱਗੀ।
ਉਹ ਮੈਂ ਕਿਹਾ ਅੱਜ ਮੋਟਰਸਾਈਕਲ ਤੇ ਉਹ ਦੇਖ ਲੈ ਆ ਲਾਡਲੇ ਪੁੱਤ ਦੀ ਗੱਲ ਹੁਣ ਕੀ ਸੁਣਾਈਏ ਅਸੀਂ।
ਆਹੋ ਆਹੋ
ਇਹ ਗੱਡੀਆਂ ਘਰ ਦੋ ਹੋਣ ਤਾਂ ਇਹ ਆ ਇੱਕ ਸੌ ਚਾਰ ਸਾਲ ਦੀ ਬੇਬੇ ਹੋ ਗਈ ਜਿਹਨੂੰ ਮਗਰ ਬਿਠਾ ਕੇ ਖੰਡੇ ਸਕੂਟਰੀ ਤੇ।
ਹੂੰ
ਉਹ ਚਾਹੁੰਦੇ ਉਹ ਚਾਹੁੰਦੇ ਨੂੰਹਾਂ ਤੇ ਮਾਰਦੀਆਂ ਦੇਖੀਆਂ ਆ ਪੋਤੀ ਲੈ ਕੇ ਜਾਂਦੇ ਵੀ ਡਿੱਗ ਜਾਵੇ ਤੇ
ਸਕੂਟਰੀ ਤੇ ਡੈਡੀ ਲੈ ਗਏ। ਹਾਂ
ਬੀਬੀ,
ਕੰਮ ਹੋ ਜੇ।
ਸਹੀ ਗੱਲ ਆ
ਮੈਂ ਕਿਹਾ ਗੱਡੀਆਂ ਟਿੱਪਰਾਂ ਜਾਣ ਲਈਆਂ ਸੀਗੀਆਂ ਬਾਹਰ,
ਯਾਰ, ਜੋ ਮਰਜੀ।
ਓਏ ਐਵੇਂ ਬਹਾਨੇ ਅਮਰਤ ਲੈ ਕੇ ਗਿਆ ਨਾ ਮਗਰੋਂ।
ਮੈਂ ਨਹੀਂ ਲੈ ਕੇ ਗਿਆ ਗੱਡੀ, ਮੈਂ ਕਿਉਂ ਲੈ
ਮੈਂ ਓਏ ਸਬੂਤ ਦਿਓ ਨਾ ਵੀ ਮੈਂ ਏਦਾਂ ਦਾ ਪੋਤਾ।
ਇਹ ਤਾਂ ਬਾਹਰੋਂ ਬਾਹਰ ਹੀ ਲੈ ਕੇ ਆਇਆ ਨਾ। ਅੱਛਾ, ਜਾਂ ਤੁਸੀਂ ਹੈਲਪ ਕਰਾਈ ਕੋਈ, ਤੇ ਜਾਂ ਤਾਂ ਕਹਿੰਦੇ ਵੀ ਤੁਸੀਂ ਗੱਡੀ ਬਾਹਰ ਕੱਢੋ, ਮੈਂ ਲੈ ਕੇ ਆਉਣੀ ਆ।
ਹੈਲਪ ਕਿਉਂ ਬੀਬੀ? ਕੋਈ ਚੱਕਰ ਚੁੱਕਰ ਆ ਜਾਂਦਾ ਨਾ ਤੇ ਉੱਥੇ ਕੰਮ ਹੋ ਜਾਣਾ ਸੀ।
ਮੈਂ ਤਾਂ ਬਸ
ਐਵੇਂ ਇੱਕ ਮੈਂ ਫੜਿਆ ਬੀਬੀ ਨੇ ਘੁੱਟ ਕੇ ਨਾ।
ਨਾ ਫੜਿਆ ਪਿੱਛੋਂ ਕਿੱਦਾਂ ਫੜ ਲੈਣਾ?
ਮੈਂ ਫੜਿਆ ਆਈ ਪੁੱਟ ਕੇ।
ਹੂੰ
ਹਾਂ ਆ ਲੈ ਲਿਆ ਸਬੂਤ। ਪੁੱਤ ਨੇ ਨੀ ਫੜਿਆ, ਪੁੱਤ ਨੇ ਨੀ ਫੜਿਆ।
ਦੇਖਿਆ, ਆਪਣੇ ਪੁੱਤ ਦੀ ਗੱਲ ਨਹੀਂ ਸੁਣਦੀ ਹੈ।
ਇਹ ਹਿਸਾਬ ਕਿਤਾਬ ਹੈ ਇਹ।
ਮੈਂ ਕਿਹਾ ਸੀ, ਮੈਂ ਕਿਤੋਂ ਨਹੀਂ ਪਿਆ ਹੁੰਦਾ ਮੋਟਰ।
ਫੇਰ ਫੇਰ ਪੁੱਤ ਨੂੰ ਆਇਆ ਤਰਸ।
ਹਾਂ, ਤੇ ਕਹਿੰਦਾ ਹੁਣ ਗੱਡੀ।
ਮੈਂ ਉੱਥੋਂ ਦੇਖਦੀ ਰਹੀ ਤਾਂ ਮੈਂ ਕਿਹਾ ਵੀ ਕਿਤੇ ਡਿੱਗ ਨਾ ਜਾਵੇ ਰਾਹ 'ਚ।
ਅੱਛਾ ਤੂੰ ਬੀਬੀ ਕਿਹਾ ਸੀਗਾ ਵੀ ਨਹੀਂ ਮੇਰੇ ਤੋਂ ਨਹੀਂ ਜਾ ਹੁੰਦਾ।
ਹਾਂ, ਕਿਹਾ ਮੈਂ ਕੋਈ
ਕਿੱਡੀ ਮਾੜੀ ਗੱਲ ਆ ਯਾਰ ਆਹ ਤੇ ਨਾ। ਲਓ ਜੀ,
ਬੀਬੀ,
ਬੜੀ ਵਾਰੀ ਫੜਿਆ ਬੜੀ।
ਇਹ ਡੈਡੀ ਲਈ ਕਿੱਡੀ ਮਾੜੀ ਗੱਲ। ਹੁਣ ਕਮੈਂਟਾਂ 'ਚ ਤੁਸੀਂ ਦੱਸ ਦਿਓ ਇਹ ਬੀਬੀ ਨੂੰ ਗੱਡੀ ਤੇ ਖੜਨਾ ਚਾਹੀਦਾ ਹੈ ਬੈਂਕ ਇੰਨੀ ਉਮਰ ਦੇ ਵਿੱਚ ਕਿ ਸਕੂਟਰੀ ਤੇ?
ਜਾ ਹੁੰਦਾ ਗੱਡੀ ਮੋਟਰਸਾਈਕਲ ਤੇ।
ਉਹ ਰ- ਪਤਾ ਗੱਲ, ਗੱਡੀ ਕੱਢਣ ਨੂੰ ਗੇਟ ਹੈਗਾ ਛੋਟਾ,
ਸਫਾਈਆਂ ਨਾ ਦਿਓ
ਓਏ ਉਹ ਤੇ ਉਹ ਤੇ ਉਹ ਤੇ ਘੰਟੇ ਬਾਅਦ ਆਉਂਦਾ ਆ, ਉਹ ਤੇ ਉੱਥੇ ਖੜਾ ਸੀਗਾ, ਐਵੇਂ ਮਾਰੀ ਜਾਂਦੇ।
ਉਹ ਬਾਹਰ ਆ ਨਾ ਬਾਹਰ ਆਉਂਦੀਆਂ ਹੁੰਦੀਆਂ ਗੱਡੀ।
ਇਹ ਝੂਠ, ਨਿਰਾ ਝੂਠ।
ਫਿਰ ਜਦੋਂ ਮੈਂ ਗੱਡੀ ਬਾਹਰ ਖੜੀ ਕਰਨੀ ਸੀਗੀ, ਫਿਰ ਇਹਨੂੰ ਫੇਰ ਘਰੋਂ ਖੜਨਾ ਸੀ, ਉਦਾਂ ਮੈਂ
ਮੈਂ
ਗੱਲ ਜ਼ੁਬਾਨ ਹੈ ਨਹੀਂ ਕੋਈ ਵੀ ਹੁਣ ਐਵੇਂ ਨਾ ਬੋਲੀ
ਇੱਥੋਂ ਬਿਠਾ ਲਿਆ।
ਮੈਂ ਕਿੱਦਾਂ ਲੈ ਗਿਆ, ਮੈਂ ਕਿੱਦਾਂ ਲੈ ਗਿਆ ਇਹ ਦੱਸ।
ਜਾਓ।
ਡੈਡੀ ਤੇ ਗੱਡੀ ਬਾਹਰ ਸੀਗੀ ਬਾਬਾ।
ਉਹ ਲੈ,
ਐਵੇਂ ਗੱਲਾਂ ਮੈਂ ਕੋਲ ਬੈਠੀ
ਪਰ ਮਾਂ ਨੇ ਵੀ ਸਾਥ ਉਹਦਾ ਹੀ ਦੇਣਾ ਨਾ, ਡੈਡੀ ਦਾ ਹੀ।
ਆਹ
ਕਿਆ ਕਰ ਗਈ ਸ਼ਰਾਬ ਪੀਂਦਾ ਉਹ।
ਤਾਂ ਹੁਣ ਤੂੰ ਨਾ ਪੀ ਦੇ, ਮੈਂ ਤਾਂ ਕਹਿਣਾ ਹੀ ਹੈ ਫਿਰ।
ਉਹ ਲੈ ਲਾ।
ਮੈਂ ਤਾਂ ਕਹਿਣਾ ਹੀ ਹੈ ਨਾ ਪੀ, ਤੈਨੂੰ ਕੋਈ ਬੰਨ ਕੇ ਬੁਲਾਉਂਦਾ?
ਮੈਂ ਕੱਲੀ ਕਹਿ ਦਿਆ ਕਰਾਂਗੇ ਕਿਤੇ ਸਾਈਡ ਤੇ, ਕਿ ਜ਼ਰੂਰੀ ਉਹਦੇ ਵਿੱਚ ਕਹਿਣਾ ਹੁੰਦਾ।
ਇਹ ਜੀ ਕਹਿਣਾ ਉਹਨੇ।
ਸਾਈਡ ਤੇ ਕਹਿਣਾ, ਹੁਣ ਇੱਥੇ ਕੌਣ ਅਸੀਂ ਆਪੋ ਵਿੱਚ ਹੀ ਆ।
ਹੂੰ
ਹਾਂ, ਨਹੀਂ ਚੋ
ਫੇਰ
ਆੜਾ ਕੈਮਰਾ ਘੁਮਾਉਣ ਡਿਆ
ਇਹਦਾ
ਫੇਰ ਜਿੰਨੀਆਂ
ਬਣਾ ਲੈ।
ਮਤਲਬ ਲੈ ਨਹੀਂ, ਇਹਦੇ ਇਹਦਾ ਮਤਲਬ ਵੀ ਇਹਦਾ ਮਤਲਬ ਸਾਤੋਂ ਚੋਰੀ ਕਰਦਾ ਤੂੰ
ਮਰਜ਼ੀ ਅਰਦਾਸਾਂ ਕਰੀ ਜਾ, ਫੇਰ ਕੋਈ ਨੀ ਸਫਲ ਹੋਣੀ ਜਿੱਦਾਂ ਤੂੰ ਗੱਲਾਂ ਕਰਦੀ ਨਾ।
ਆ ਚੋਰੀ ਚੋਰੀ ਦੇਖਿਆ, ਉਹ ਹੈ ਹੀ ਨਹੀਂ ਬੀਬੀ ਨਾ, ਇਹਦਾ ਪਿਆਰ ਨਹੀਂ ਹੈਗਾ ਸਾਨੂੰ ਉੱਪਰਲੇ ਦਿਲੋਂ ਕਾ।
ਹੈਂ? ਉਹ ਮੈਨੂੰ ਤੇ ਇਹਦੇ ਪਾਪੇ ਦਾ ਆਉਂਦਾ ਕਿੱਦਾਂ ਤੂੰ ਹੁਣ ਐਸ ਉਮਰ ਚ ਨਹੀਂ ਛੱਡਿਆ ਤੇ ਛੱਡਣਾ ਕਦੋਂ?
ਓਏ ਉਹ ਕਹਿੰਦਾ ਕਿ ਬੁੱਢਾ ਸਰੀਰ ਹੈ, ਰੰਮ ਸ਼ੰਮ ਪੀ ਲੈਂਦਾ ਵਾ, ਕਿ ਹੁਣ ਮਾੜਾ ਮੋਟਾ ਹੋ ਹੀ ਜਾਂਦਾ, ਹੁਣ ਕੀ ਕਰੇ।
ਉਹ ਰੱਬ ਦੀ ਤਾਂ ਵੱਖਰੀ ਗੱਲ, ਉਹ ਪੀਏ ਕੋਈ ਗੱਲ ਨਹੀਂ। ਆ ਜਿਹੜੀ ਜਾਨਾਂ ਬਗਾ- ਬਗਾਨੀਆਂ ਖਾਂਦੀਆਂ ਉਹ।
ਹੂੰ
ਓਏ ਓਦਾਂ ਥੋੜੀ ਪੀਂਦਾ ਕਿ ਲੋਕਾਂ ਦੇ ਬੁੱਢਿਆਂ ਲੇਖਾ ਠੇਕਿਆਂ ਤੇ ਜਾ ਕੇ ਨਾ, ਆਪਣਾ ਘਰੇ ਬਸ।
ਆਹ ਨਹੀਂ, ਉਹ ਤਾਂ ਗੱਲ ਠੀਕ ਹੈ।
ਆ ਲੈ ਲਓ।
ਆਹਾ
ਚੰਗਾ ਫਿਰ ਅੱਜ ਤੋਂ ਲਾ ਕੇ ਮੈਂ ਅਰਦਾਸਾਂ ਨਹੀਂ ਕਰਨੀਆਂ ਫੇਰ, ਇਹ ਦੇਖ ਲੈ ਹੁਣ।
ਮੈਨੂੰ ਤੇ ਇਹੀ ਨੀ ਪਤਾ ਲੱਗਦਾ, ਉਹ ਤੇ ਦਾਦੀ ਮੇਰੀ ਬੈਠੀ ਅਰਦਾਸਾਂ
ਮੈਂ ਬੈਠੀ ਕਰਨ ਵਾਲੀ, ਮੈਂ ਕਰ ਲਾਂਗੀ,
ਮੈਂ ਰੋ ਚੰਗਾ ਠੀਕ ਆ, ਤੂੰ ਕਰੀ
ਕਰਨ।
ਆ
ਚੱਲ।
ਮੈਂ ਕਰ ਲੈਣੀ ਆ।
ਬਸ ਸੁਣ ਲਿਆ, ਸੁਣ ਲਿਆ ਨਾ, ਦੇਖ ਲਿਆ।
ਦੇਖ ਲੈ, ਆਹ ਮੁੱਲ ਹੈ, ਆਹ ਮੁੱਲ ਪਿਆ ਮਗਰੋਂ ਫੜੀ।
ਦੇ ਗਿਆ ਸੀ ਪਹਿਲਾਂ ਹਨਾ, ਆ ਸ਼ਾਲ ਦੇ ਗਿਆ ਸੀ, ਹੁਣ
ਆਹੋ, ਆ ਦੇਖੋ।
ਹੂੰ ਬਣੀ ਵੇਖ ਕੀ ਫਿਰਦੀ ਆ।
ਸਕਾਫ ਲੈ ਆਇਆ ਬੇਬੇ ਲਈ।
ਇਹ ਵੀ
ਇਹ ਪਤਾ ਨਹੀਂ ਕੀ ਹੁਣ ਆਪਣੇ ਆਪ ਚ ਬਣ ਗਈ।
ਸਹੀ ਗੱਲ ਆ।
ਦੇਖ ਲੈ ਕਿੱਦਾਂ ਆਲੇ ਦੁਆਲੇ ਮੇਰੇ ਭਰਿਆ ਸਭ ਕੁਛ।
ਹਾਂ
ਉਹ ਤਾਂ ਮੇਰੇ ਕਰਕੇ ਆਉਂਦਾ ਵਿਚਾਰੇ
ਤੇਰੇ ਕਰਕੇ ਹੁੰਦਾ, ਮੇਰੇ ਕਰਕੇ ਨਹੀਂ ਹੁੰਦਾ।
ਨਾ।
ਉਹ ਕਹਿੰਦਾ ਦੇਖ ਲੈ, ਦੇਖ ਲੈ ਆਪਣੀ ਵੱਲ ਨੂੰ ਖਿੱਚਦੀ ਆ, ਕਹਿੰਦੀ ਮੇਰੇ ਕਰਕੇ ਹੁੰਦਾ, ਮੇਰੇ
ਹੈਂ
ਤੇ ਹੋਰ ਕੀ ਆ।
ਕਰਕੇ ਹੁੰਦਾ।
ਮ, ਆ ਹੁਣ ਆ ਹੁਣ ਮੰਮੀ ਤੈਨੂੰ ਵੀ ਪਸੰਦ ਕਰਦੇ ਆ ਲੋਕ ਭਰਾਵਾ।
ਆਹੋ ਨਹੀਂ ਕਰਦੇ ਆ, ਮੰਮੀ ਪਸੰਦ ਹੈ। ਮੈਂ ਤਾਂ ਹੁਣ ਬੁੱਢੇ ਬਾਰੇ ਉਹ ਮੁਟਿਆਰ ਆ,
ਆਹੋ ਆਹੋ ਹਾਂ
ਹਾਂ, ਮੁਟਿਆਰ ਚੰਗੀ, ਆਪਣੇ ਨਾਲੋਂ ਤਾਂ ਜ਼ਿਆਦਾ ਬੁੱਢੀ ਕਰਤਾ ਮੈਨੂੰ, ਮੁਟਿਆਰ ਲੱਭਣ ਡਈ।
ਉਹਨੂੰ ਸਮਾਂ ਜ਼ਿਆਦਾ ਪਸੰਦ, ਇਹਨੂੰ ਇਹ ਇਹਨੂੰ ਸਮਾਂ ਜ਼ਿਆਦਾ ਪਸੰਦ ਕਰਦੇ ਆ।
ਅ, ਕਹਿ- ਕਹਿੰਦੀ ਮੈਨੂੰ ਬੁੱਢੀ ਕਰਤਾ ਇਹਨੇ।
ਪਤਾ ਪਤਾ ਨਹੀਂ
ਮੈਂ ਕੀਤਾ ਵੱਡੀ ਤੈਨੂੰ?
ਆਹੋ
ਉਹ ਮੁਟਿਆਰ ਦਿਸਣ ਡਈ ਆ ਮੈਂ
ਮੈਂ ਹੋਰ ਜੇ ਹਾਂ ਗੱਲ ਮੈਂ ਹੋਰ ਵੱਡੀ ਕਰ ਦੇਣਾ।
ਤੇ ਹੋਈ ਤੇ ਹੁਣ ਕੀ ਕਰਨਾ ਬੁੱਢੀ ਮੈਨੂੰ ਹੋਈ ਤੇ ਹਾਂ
ਹਾਂ, ਬੁੱਢੀ ਕਰ ਦਿੱਤਾ ਇਹਨੂੰ। ਕਿੱਦਾਂ ਕਰਦਾ ਬੁੱਢੀ ਇਹਨੂੰ?
ਲੜ ਲੜ ਕੇ।
ਲੜ ਲੜ ਕੇ ਤੇ ਲੜੀ ਗਈ। ਏਦਾਂ ਹੀ ਲੜਨਾ ਮੈਂ।
ਪਤਾ ਕੀ ਲੜਾਈ ਪਤਾ ਕੀ ਹੁੰਦੀ ਬੁੱਢਿਆਂ ਦੀ?
ਮੈਂ ਮੇਰੇ ਮੇਰਾ ਹੱਕ ਹੈ ਤੇਰੇ ਨਾਲ ਲੜਨਾ।
ਆ
ਹਾਂ, ਕੋਈ ਕੋਈ ਗੱਲ ਨਹੀਂ ਕਰ ਬੁੱਢੇ ਪਿਆਰ ਪੁਰਾਣੇ ਬੁੱਢਿਆਂ ਦੀ।
ਮੈਂ ਵੱਡੀ ਹਾਂ, ਮੈਂ ਤੇਰੀ ਸੱਸ ਹਾਂ, ਮੈਂ ਜੋ ਮਰਜ਼ੀ ਕਹਿ ਸਕਦੀ ਤੈਨੂੰ।
ਹਾਂ ਬੀਬੀ ਸੱਸ ਨੂੰ ਜਿੱਦਾਂ ਦੋ ਸੱਸੇ ਕਿਉਂ ਹੁੰਦੇ? ਕਹਿੰਦੇ
ਆਹ ਤੇ ਇਹ ਇਹ ਹੁਣ ਇਹ ਸੱਸ ਦੀ ਕਿ ਇਹ ਕੀ ਕੀ- ਕੀ ਸੱਸ ਨਾਲ?
ਕਹਿੰਦੇ ਸੱਸ ਨੂੰ ਜਿੱਦਾਂ ਇੱਕ ਸੱਸਾ ਹੁੰਦਾ ਤੇ ਸਾ- ਅਹ ਇੱਕ ਸੱਸਾ ਨਹੀਂ ਮਾਣ ਸਾਪਰ, ਤੇ ਦੋ ਸੱਸੇ ਸੱਸ ਨੂੰ ਲੱਗਦੇ ਆ, ਤੇ ਸੱਸ ਕਿੱਦਾਂ ਦੀ ਹੁੰਦੀ ਹੈ ਜਲਾਦਣ।
ਹਾਂ, ਇਹ ਇਹਨੂੰ ਨੀ ਇਹ ਤਾਂ ਨੂੰਹ ਕਿੱਦਾਂ ਦੀ ਹੁੰਦੀ ਹੈ?
ਆ ਨ-
ਨੂੰਹ ਕਿੱਦਾਂ ਦੀ ਆ? ਨੂੰਹ ਦਾ ਹੱਕ ਹੈ ਇਹੋ ਜਿਹੀਆਂ ਗੱਲਾਂ ਬੋਲਣ ਦਾ?
ਕੀ ਕਹਿੰਦੀ ਐ?
ਮੈਂ ਜੋ ਮਰਜ਼ੀ ਕਵਾਂ ਇਹਨੂੰ, ਮੇਰਾ ਮੇਰਾ ਹੱਕ ਹੈ ਕਹਿਣਾ, ਵੱਡੀ ਹਾਂ ਮੈਂ।
ਉਹ ਕਹਿੰਦੀ ਆ ਕਿ ਮੈਂ ਬੜੇ ਅਹ, ਦੇਖੇ ਆ ਦਿਨ ਮਾੜੇ ਇੱਥੇ ਘਰ 'ਚ।
ਨਹੀਂ, ਮਤਲਬ ਮੈਨੂੰ ਇਹ ਸਿੱਖਿਆ ਦਿੱਤੀ ਜਾਂਦੀ, ਮੈਂ ਸੱਸ ਆ, ਮੈਂ ਵੀ ਸੱਸ ਬਣ ਕੇ ਦੱਸਾਂ ਨੂੰਹਾਂ ਨੂੰ ਫੇਰ ਖੁਸ਼ ਆ।
ਮੈਂ ਬ- ਤੇਰੀਆਂ ਨੂੰਹਾਂ ਵਿੱਚ ਰਹਿਣ ਤੇ ਦੱਸੇ ਬਣ ਕੇ
ਉਹ ਉਹ ਨਹੀਂ ਨਾ ਮੈਂ ਬਣਦੀ।
ਉਹ ਤੇਰਾ
ਫੇਰ।
ਆਹ ਗੱਲ ਗਲਤ ਹੈ, ਵਿੱਚ ਰੋਜ਼ ਆਉਂਦੀ ਕਿ ਨਹੀਂ? ਸਾਰੇ ਵੀਡੀਓ
ਆਂ
ਆਉ- ਆਉਣਾ ਆਉਣਾ
ਦੇਖਦੇ ਆ ਕਿ
ਆਉਂਦੇ ਆਂ
ਨਹੀਂ, ਆਉਣਾ ਨਹੀਂ, ਆਪਣੇ ਘਰ ਆਉਣਾ ਨਹੀਂ,
ਇਹ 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 ਉਹੀ ਗੱਲ ਵੀ ਇਹ
ਹਾਂ
ਆਉਣਾ ਆਪਣੇ ਘਰ।
ਇਹ ਬੁੱਢੀ ਨਾ ਕਿਸੇ ਪਾਸੇ ਕਿਸੇ ਨੂੰ ਜੀਣ ਨਹੀਂ ਦਿੰਦੀ। ਰੋਜ਼ ਆਉਂਦੀ ਮਨਪ੍ਰੀਤ ਤੇ ਇਹ ਕਹਿੰਦੀ ਵਿੱਚ ਰਵੇ, ਵਿੱਚ ਕਿੱਦਾਂ ਰਹਿਣਾ ਹੋਰ?
ਮੈਂ ਕੀ ਕਿਹਾ ਹੁੰਦਾ ਇਹਨੂੰ ਕੋਈ?
ਮਤਲਬ ਮਤਲਬ ਬੇਬੇ ਬੋਲਣਾ ਨਹੀਂ ਜ਼ਿਆਦਾ, ਮੇਰੀ ਗੱਲ ਸੁਣ ਲੈ ਪਹਿਲਾਂ।
ਹੈਂ, ਉਂਗਲ ਨੀ ਮੇਰੇ ਸਾਹਮਣੇ ਕਰਨੀ, ਉਂਗਲ ਨੂੰ ਠਾਂ ਕਰ ਲੈ।
ਭਈ ਉਹ ਨਹੀਂ, ਮੈਨੂੰ ਦੱਸ ਪਹਿਲਾਂ, ਉਹ ਉਹ ਡਿਊਟੀ ਨਾ ਕਰੇ ਤੇਰੇ ਸਿਰਹਾਣੇ ਬਹਿ ਕੇ ਉਹ ਜਾਣੀ ਠਾਂ ਕਰਨੀ ਆਉਂਦੀ ਮੈਨੂੰ।
ਮੈਂ ਨਹੀਂ ਕਰਨੀ, ਮੇਰੀ ਤਾਂ ਜਾਣੀ ਹੈ, ਮੈਂ ਨਹੀਂ ਕਰਨੀ। ਆਹੋ, ਕਰ ਕਰਾ।
ਓਕੇ
ਓਏ ਅਮਰਤ, ਤੂੰ ਮੈਨੂੰ ਇਹ ਦੱਸ ਪਹਿਲਾਂ, ਸਾਰੇ ਦੇਖਣ ਵਾਲੇ ਮੈਨੂੰ ਜਵਾਬ ਦਿਓ ਵੀ ਮੇਰੀ ਨੂੰਹ ਰੋਜ਼ ਘਰ ਆਉਂਦੀ ਹੈ, ਮੇਰੇ ਕੋਲ ਰਹਿੰਦੀ ਰਾਤ ਸਾ
ਹਾਂ
ਆਉਂਦੀ ਆ, ਆਉਣਾ ਨੀ ਗਾ, ਆਉਣਾ ਆਪਣੇ ਘਰ ਆਉਂਦੀ ਆ।
ਹਾਂ।
ਸਵੇਰੇ ਉੱਠ ਕੇ ਚਾਹ ਪਾਣੀ ਸਾਨੂੰ
ਇਹ ਕਹਿੰਦੇ ਵੀ ਡਿਊਟੀ ਤੋਂ ਲੱਥ ਜਾਵੇ, ਡਿਊਟੀ ਨਾ ਜਾਵੇ ਕਰੇ।
ਨਹੀਂ, ਕਿਉਂ ਕਿਉਂ ਜਾ ਕਿਉਂ ਲੱਥ ਜਾਵੇ?
ਕਿਉਂ ਕਿਉਂ ਨਾ ਜਾਵੇ?
ਆਵੇ ਰੋਜ਼ ਜੀ ਸਦਕੇ, ਸਮਾਂ ਰੌਣਕਾਂ ਲੱਗ ਜਾਂਦੀਆਂ।
ਕਹਿਣ ਦਾ ਪਰ ਇੱਧਰ ਨਾ ਸੁਣੀ,
ਇਹਨੇ ਇਹਨੇ ਕਿਸੇ ਦਿਨ ਲੜਾ ਦੇਣੀ ਤੈਨੂੰ।
ਇਹਨੇ ਇਹਨੇ ਇਹ- ਇਹਨੇ ਇਹਨੇ ਮੇਰੇ ਨਾਲ ਨਾ ਇਹਨੇ ਮੇਰੇ ਨਾਲ ਪਿੱਛਾ ਹਟਾ ਦੇਣੀ ਹੈ।
ਇੱਧਰ ਨਾ ਸੁਣੀ, ਮੇਰੀ ਗੱਲ ਸੁਣ। ਉਹ ਕਹਿਣ ਦਾ ਮਤਲਬ ਪਤਾ ਕੀ ਆ? ਉਹ ਪਤਾ।
ਇਹਨੂੰ ਸਹੀ ਸਹੀ ਸਿਖਾਲ ਕੇ ਨਾ ਕਿ ਇਹਨੇ ਇਹਨੇ ਕਹਿਣਾ ਬੀਬੀ ਨੂੰ ਬੁਲਾਈ,
ਬਲਾ
ਉਹ ਬੋਲਦੀ ਆ, ਉਹਨੇ ਕਿਉਂ ਹਟਣਾ ਬਈ?
ਉਹਨੇ ਬੁਲਾਉਣਾ ਨਹੀਂ ਹਟਣਾ ਮੈਨੂੰ, ਉਹਨੇ ਨਹੀਂ ਹਟਣਾ, ਨਹੀਂ ਹਟਣਾ।
ਇਹ ਇਹ ਸਾਡੀ ਸੱਸ ਨਾਲ ਇਦਾਂ ਕਰਦੀ, ਸਾਡੇ ਨਾਲ ਘੱਟ ਕਰੂਗੀ, ਤਾਂ ਕਰਕੇ ਉਹ ਨਾਲ ਲਾਗੇ ਜ਼ਿਆਦਾ ਜ਼ਿਆਦਾ ਜਾਂਦੀ ਆ।
ਹਾਂ ਉਹਨੇ ਕਿਉਂ ਨਹੀਂ, ਉਹ ਨਹੀਂ ਏਦਾਂ
ਇਹ ਹੈ ਨਹੀਂ ਕਰਨੀ ਬਹੁਤੀ
ਕਹਿੰਦੀ ਐ ਨਾ ਕਰ ਬੁੱਧੀ।
ਹੋ ਸਕਦਾ, ਕਦੀ ਨਹੀਂ ਏਦਾਂ ਕਹਿ ਸਕਦੀ, ਉਹ ਨਹੀਂ ਕਹਿ ਸਕਦੀ, ਉਹ ਨਹੀਂ ਕਹਿ ਸਕਦੀ।
ਨਹੀਂ ਸਕਦੀ। ਹਾਂ, ਬਥੇਰੀਆਂ ਮੈਨੂੰ ਕਹਿੰਦੀ ਕਹਿੰਦੀ ਤਾਂ ਬੀਬੀ ਮੰਮੀ ਤੁਸੀਂ ਏਦਾਂ।
ਉਹ ਉਹ ਮੇਰੇ ਨਾਲ ਪਿਆਰ ਨਾਲ ਬੋਲਦੀ, ਪਿਆਰ ਨਾਲ ਆਣ ਕੇ ਜੱਫੀ ਡਾਉਂਦੀ ਆ।
ਉਹ ਤੇ ਇੱਕ ਡਰਾਮਾ ਆ,
ਇਹ ਕਹਿੰਦੀ ਮੈਂ ਉਹਨੂੰ ਕਹਿੰਦੀ ਪਿਆਰ ਨਾਲ।
ਹਾਂ, ਇਹ ਕਹਿੰਦੀ ਇਹ ਤਾਂ ਸਮਾਂ ਹਟਾਉਂਦੀ ਆ,
ਕਹਿੰਦੀ ਆ, ਇਹ ਬੜੀ
ਕੀ
ਤੈਨੂੰ ਪਤਾ ਹੀ ਆ ਇਹਦਾ।
ਪਰੇਸ਼ਾਨ ਹੁੰਦੀ ਆ।
ਕੀ ਕਹਿੰਦੀ ਐ?
ਇਹ ਕਹਿੰਦੀ ਉਹਨੇ ਉਹਨਾਂ ਬੁਲਾ ਤੂੰ, ਤਾਂ ਉਹਨੂੰ ਬੁਲਾਉਣਾ ਨਹੀਂ ਹਟਣਾ।
ਮੈਂ ਕੀ ਕਹਾਂ, ਆ ਤਕਲੀਫ ਆ ਦੇ, ਬੰਦ ਹੋਣਾ ਕਿ ਨਹੀਂ?
ਤੂੰ ਨਾ ਹਾਂ ਬੁਲਾ, ਉਹ ਬੁਲਾਏਗੀ।
ਬੰਦ ਹੋਣਾ ਕਿ ਨਹੀਂ?
ਤੂੰ ਬਣਾ ਹੁੰਦੀ ਤਾਂ ਤੂੰ ਨਹੀਂ ਬੰਦ। ਮੈਂ ਤੇ ਏਦਾਂ ਚੱਲ, ਮੈਂ ਤੇ ਏਦਾਂ ਚੱਲਣਾ।
ਉਂਗਲ ਕਰਦੀ, ਇਸ਼ਾਰਾ ਵਾ, ਇਸ਼ਾਰਾ ਮਾਰਦੀ ਇਸ਼ਾਰਾ।
ਇਹ ਬੜੀ ਚਲਾਕੋ ਹੈ,
ਚਲਾਕੋ ਆ ਗਈ ਇੱਥੇ ਤਾਂ। ਚਲਾਕੋ ਤੁਹਾਡਾ ਵੀ ਚਲਾਕ ਚ ਕੋਈ ਹੈਗਾ ਹਨਾ।
ਸਾ- ਸਾਡੇ ਤਾਂ ਕੋਈ ਚਲਾਕੀ ਨਹੀਂ, ਤੇਰੇ ਚਲਾਕੀਆਂ
ਸਾਰਾ ਦਿਨ ਕਾਕੇ ਹੁੰਦਾ ਸੀ, ਜੇ ਕਿਤੇ ਦੋ ਮਿੰਟ ਕਿਤੇ ਮੈਂ ਅੱਜ ਕੱਲ ਤਾਂ ਸਿਆਲਾਂ 'ਚ ਤਾਂ ਲੰਮੇ ਪਿਆ ਨਹੀਂ ਹੁੰਦਾ, ਛੋਟਾ ਦਿਨ
ਹਾਂ ਹਾਂ।
ਆ ਪੈ ਜਾ ਹੁਣ ਲੰਮੀ।
ਸਾਰਾ ਦਿਨ ਕੁਛ ਨਾ ਕੁਛ ਬੋਲਣਾ ਨਹੀਂ, ਬਸ ਮੇਰੀ ਗੱਲ 'ਚ ਬੋਲਣਾ ਨਹੀਂ, ਮੈਂ ਦੱਸ ਦਿੱਤਾ।
ਮੈਂ ਬੋਲਣਾ ਏਦਾਂ ਹੀ, ਮੈਂ ਨਹੀਂ ਬੋਲਣਾ ਹਟਣਾ, ਮੈਂ ਨਹੀਂ ਹਟਣਾ, ਜੋ ਮਰਜ਼ੀ ਕਰਦੀ ਰਹਿ, ਮੈਂ ਏਦਾਂ ਹੀ ਬੋਲਣਾ। ਸਾਰੀਆਂ ਕੰਮ ਨੂੰ ਲਾ ਕੇ ਤੈਨੂੰ ਤੈਨੂੰ ਹੁਣ ਲੰਮੀ ਪੈਣ ਨੂੰ ਕੀ ਹੈ?
ਢਿੱਡ ਤੇ ਉਹੀ ਦੁਖੀ ਜਾਂਦਾ।
ਭਾਵੇਂ ਸਾਰਾ ਦਿਨ ਪਈ ਰਹਿ ਹੁਣ।
ਨਹੀਂ, ਹੁਣ ਮੇਰੇ ਕੋਲ ਨਹੀਂ ਹੁੰਦਾ, ਮੈਂ ਹੁਣ ਮੈਂ ਬੁੱਢੀ ਹੋ ਗਈ ਆ।
ਹਾਂ, ਬੋਲਣ ਨੂੰ ਬਹੁਤਾ
ਉਹ ਤੁਹਾਡੀ ਪੈ, ਉਹ ਤੁਹਾਡੀ ਪੈ ਆ ਪੈ।
ਹੈਂ, ਬੋਲਦੀ ਬਹੁਤ ਹੈ। ਤੈਨੂੰ- ਨਹੀਂ, ਤੂੰ ਸਾਰਾ ਦਿਨ ਸੁੱਤੀ ਰਹਿ ਭਾਵੇਂ, ਕੰਮ ਵਾਲੀਆਂ ਕੰਮ ਕਰਕੇ ਚੱਲ ਜਾਂਦੀਆਂ,
ਨਹੀਂ, ਤਕਲੀਫ ਤੇ ਆਹੀ ਆ ਕਾਕੇ ਜ਼ਿਆਦਾ।
ਹਾਂ,
ਲਾਉਣ ਵਾਲਿਆਂ ਨੇ ਲਾਈਆਂ, ਮੈਂ ਕਿਹਾ ਨਹੀਂ, ਉਹਨਾਂ ਨੂੰ ਪਤਾ ਵੀ ਬੇਬੇ ਜ਼ਿਆਦਾ ਨਹੀਂ ਬੋਲਣਾ, ਮੈਂ ਦੱਸਤਾ, ਇੱਕ ਵਾਰੀ ਕਹਿਤਾ ਬੰਦ ਹੋ ਜਾ।
ਤੇ ਤੈਨੂੰ ਤੈਨੂੰ ਅਜੇ ਤੈਨੂੰ ਅਜੇ ਵੀ ਦੁੱਖ ਹੈ। ਮੈਂ ਬੋਲਣਾ ਏਦਾਂ ਹੀ, ਮੈਂ ਏਦਾਂ ਹੀ ਬੋਲਣਾ, ਮੈਂ ਬੋਲਣੋਂ ਨਹੀਂ ਹਟਣਾ, ਮੈਂ ਏਦਾਂ ਹੀ ਬੋਲਣਾ।
ਬੰਦ ਹੋ ਜਾ ਕਹਿੰਦੀ।
ਉਹ ਮੇਰੀ ਗੱਲ ਸੁਣ, ਮੈਂ ਨੀ ਲਾਈ ਕੰਮ ਵਾਲੀ, ਮੈਂ ਕਰੀ ਜਾਂਦੀ, ਮੈਂ ਨਹੀਂ ਹਟਦੀ। ਮੇਰੇ ਨੂੰਹਾਂ ਪੁੱਤਾਂ ਨੂੰ ਪਤਾ ਲੱਗਦਾ ਵੀ ਇਹਦੇ ਕੋਲ ਹੁਣ ਨਹੀਂ ਹੁੰਦਾ।
ਹਾਂ, ਕਿਉਂਕਿ ਉਹ ਬੋਲਣ ਨੂੰ ਤਾਂ ਫੇਰ ਹੀ ਤੇਜ਼ ਹੈ ਤੂੰ ਤਾਂ ਤਾਂ ਜੀਭ ਐਡੀ ਲੰਮੀ ਹੈ ਤੇਰੀ।
ਹੈਂ, ਬੋਲਣ ਦੀ ਆ ਮੰਜੇ ਤੇ ਤੁਰਿਆ ਵੀ ਨੀ ਜਾਂਦਾ।
ਹੈਂ, ਹਾਂ, ਨਹੀਂ ਤਾਂ ਤਾਂ ਤੇਰੀ ਹੁਣ ਹਾਂ ਦੇਖ ਲੈ ਕਿੱਦਾਂ ਹਾਂ ਹਾਂ ਨਹੀਂ ਕਿਤੇ ਇਹਨਾਂ ਬੋਲਣ ਡਈ ਹੈ।
ਨਹੀਂ, ਆ ਆ ਕਿੱਦਾਂ ਬੋਲਣ ਨੂੰ ਜ਼ਬਾਨ ਆ ਹਿੱਲਿਆ ਜਾਂਦਾ ਨੀ, ਮੈਂ ਤਾਂ ਫੇਰ ਤੁਰੀ ਫਿਰਦੀ ਤੁਰਦੀ ਨਾ ਕਿਸੇ ਦੀ ਗੱਲ ਸੁਣ ਦਿੰਦੀ ਆ। ਆ ਸਾਰੇ ਕਹਿੰਦੇ ਵੀ ਆ ਵਿੱਚੇ ਕਿਚਰ ਵਿਚਰ ਕਰੀ ਜਾਂਦੀ ਏ ਬੇਬੇ।
ਉਹਦਾ ਉਹਦਾ ਕਹਿੰਦੀ ਹੈ ਮੈਨੂੰ ਆਹ ਹੁੰਦਾ, ਮੈਨੂੰ ਆਹ ਹੁੰਦਾ, ਹੁੰਦਾ ਇਹਨੂੰ ਕੀ ਹੈ, ਜਾਣ ਕੇ ਕਰਦੀ ਸਭ ਕੁਛ ਹੈ। ਆ ਜਿਹੜਾ ਆ ਚੰਗੀ ਭਲੀ ਹੱਟੀ ਕੱਟੀ ਹੈ, ਕੀ ਹੋਇਆ ਇਹਨੂੰ?
ਇਹੋ ਜਿਹੇ ਪਖੰਡ ਮੈਨੂੰ ਨਹੀਂ ਆਉਂਦੇ। ਐਡੀ ਤਕਲੀਫ ਹੁੰਦੀ ਹੱਟੀ ਕੱਟੀ ਦੀ। ਇਹ ਆ- ਆ- ਉਹ ਅੱਗ ਤੇ ਇਹੀ ਲੱਗੀ ਆ ਕਿ ਉਹ ਕਿਉਂ ਕੰਮ ਕਰਕੇ ਦਿੰਦੀ, ਇਹਨੂੰ ਸੁੱਖ ਨਹੀਂ ਚਾਹੀਦਾ।
ਅੱਗ ਲੱਗੀ ਮੈਨੂੰ ਕੋਈ ਅੱਗ ਨਹੀਂ ਲੱਗੀ, ਮੈਂ ਕਿਸੇ ਨੂੰ ਨੋਟ ਦੇਣੇ ਆ, ਮੈਨੂੰ ਕੀ ਲੋੜ ਹੈ?
ਆ ਤਕਲੀਫ ਤਾਂ ਬਥੇਰੀ। ਉਹ ਸੱਸ ਵੀ ਅਸੀਂ ਪਿਆਰ ਨਾਲ ਰਹੀਆਂ, ਵੱਡੀ ਮੇਰੇ ਕੋਲ ਰੋਜ਼ ਆਉਂਦੀ ਆ।
ਹਾਂ ਹਾਂ, ਆਹੋ,
ਚਲੋ ਵਿੱਚ ਕਿਤੇ ਉਹ ਮੈਂ ਕਹਣਾ ਜਦੋਂ ਮੈਂ ਬੋਲਦੀ ਵਿੱਚ ਬੋਲਣਾ ਨਹੀਂ।
ਆਉਣਾ ਨਹੀਂ, ਆਪਣੇ ਘਰ ਆਉਂਦੀ ਹੈ। ਮੈਂ ਮੈਂ ਬੋਲਣਾ, ਤੂੰ ਲਾਰਾ ਬੰਦ।
ਆ ਤੋੜ ਦੇਣਾ, ਮੈਂ ਐਨਕਾਂ ਊਣਕਾਂ ਸਾਰੀਆਂ।
ਮੈਂ ਕਿਹਾ ਆ ਕੇ ਲਾ, ਮੈਨੂੰ ਹੱਥ ਲਾ ਕੇ ਦੱਸ।
ਇੱਥੇ ਆ ਮੰਮੀ, ਉੱਥੇ ਬੈਠੀ ਉੱਥੇ ਉਹ ਤੁਰ।
ਲੋਕਾਂ ਦੇ ਸਾਹਮਣੇ ਕਹਿੰਦੀ ਹਾਂ ਸਿਆਣੇ ਨੂੰ ਏਦਾਂ ਨਹੀਂ ਕਹਿਣਾ ਚਾਹੀਦਾ, ਸਾਡਾ ਵੇੜੇ ਉਹ ਹੈ ਫਫੜੇ ਹੱਥੀ, ਇਹ ਫਫੜੇ ਕਰਦੀ ਬਹੁਤ।
ਨਾ ਹੀ ਬੋਲਿਆ ਤੇ ਚੰਗਾ ਬੇਬੇ, ਇਹ- ਇਹ ਜਦੋਂ ਮੈਂ ਬੋਲਦੀ ਵਿੱਚ ਵਿੱਚ ਨਹੀਂ ਬੋਲਣਾ।
ਮੈਂ ਬੋਲਣਾ ਤੇਰਾ ਮੈਨੂੰ ਡਰ ਪਿਆ, ਮੈਂ ਨੀ ਡਰਦੀ ਡਰਦੀ ਕਿਸੇ ਤੋਂ।
ਇਹ ਇਹ ਗੱਲ ਕਿੱਦਾਂ ਕਹਿਣ ਦੀ ਹਿੰਮਤ ਪੈਂਦੀ ਵੀ ਨੂੰਹਾਂ ਵਿੱਚ ਨਹੀਂ ਰਹਿੰਦੀਆਂ? ਕੀ ਗੱਲ, ਮੈਂ ਨੂੰਹਾਂ ਦੇ ਵਿੱਚ ਰਹਿੰਦੀ ਆ
ਨਹੀਂ, ਮੈਂ ਵਿੱਚ ਫੇਰ ਵੀ ਪ੍ਰਾਹੁਣਿਆਂ ਵਾਂਗ ਵਿਚਾਰੀ ਆਉਂਦੀ, ਪ੍ਰਾਹੁਣਿਆਂ ਵਾਂਗ ਚੱਲ ਜਾਂਦੀ, ਕੋਈ ਗੱਲ ਨਹੀਂ।
ਆ ਆ ਉਹ
ਸਾਰੀ ਰਾਤ ਮੇਰੇ ਕੋਲ ਰਹਿੰਦੀ।
ਹੈਂ, ਮੈਨੂੰ ਹੱਥ ਲਾ ਪੂਰਾ ਮਾਰਦਾ।
ਤੇਰਾ ਤੇਰੀ ਹਿੰਮਤ ਕਿੱਦਾਂ ਪੈ ਗਈ
ਆ ਯਾਰ ਆ
ਰਾਤ ਗਿਆਰਾਂ ਵਜੇ ਤੱਕ ਮੇਰੇ ਕੋਲ ਰਹਿੰਦੀ ਆ।
ਉਹ ਆ ਕੀ?
ਆਪਾਂ ਨੂੰਹ ਸੱਸ ਰਹੀਦਾ ਇਕੱਠੀਆਂ, ਤੇ ਇਹਦੇ ਕੋਲ ਤੇ ਇੱਕ ਘੜੀ ਵੀ ਨਹੀਂ ਬਹਿੰਦੀ ਉਹ ਜਾ ਕੇ।
ਰਹਿਣਾ ਨੀਗਾ। ਮੈਨੂੰ ਆਣ ਕੇ ਮਿਲਦੀ ਹੈ, ਜੱਫੀ ਲਾ ਕੇ ਮਿਲਦੀ ਆ।
ਇਹਨੂੰ ਉਹੀ ਤੇ ਜ਼ਹਿਰ ਲੱਗਦਾ।
ਉਹ ਇਹ ਇਹ ਬੜੀ ਇਹ ਕਹਿੰਦੀ ਹੁਣੀ ਉਹਦੇ ਕੋਲ ਜਾਂਦੀ ਕਿਉਂ ਆ? ਉਹ ਮੈਨੂੰ ਆਉਂਦਿਆਂ ਬੁਲਾਉਂਦੀ ਆ।
ਉਹ ਮੈਂ ਕਿਹਾ ਤਾਂ ਜਾਂਦੀ ਆ, ਉਹ ਤੇ ਸ਼ਕਲ ਵੀ ਨਾ ਦੇਖੇ,
ਐ ਤੂੰ ਤੂੰ ਕਹਿਣ ਵਾਲੀ,
ਸ਼
ਉਹ ਤੇ ਸ਼ਕਲ ਵੀ ਨਹੀਂ ਦੇਖਣਾ ਚਾਹੁੰਦੀ।
ਇਹ ਕਹਿਣ ਵਾਲੀ, ਇਹ ਤਾਂ ਕਹਿੰਦੀ ਹੋਣੀ ਹਾਏ ਉਹਦੇ ਕੋਲ ਗਈ ਆ ਤੂੰ, ਤੂੰ ਮੇਰੇ ਨਾਲ ਕਰ ਹਾਂ ਗੱਲ।
ਬੀਬੀ ਕਹਿੰਦੀ ਉਹ ਤੇ ਸ਼ਕਲ ਵੀ ਨਾ ਦੇਖੇ ਤੇਰੀ।
ਮੈਨੂੰ ਦੱਸਦੀ ਹੁੰਦੀ, ਕਹਿੰਦੀ ਜੇ ਮੈਂ ਦੋ ਮਿੰਟ ਮੰਮੀ ਚੱਲ ਜਾਣਾ ਕੋਲ।
ਕਿਉਂ ਮੈਂ ਇਹਨੂੰ ਪੁੱਛਿਆ ਤੇਰੀ ਸ਼ਕਲ ਬਹੁਤ ਚੰਗੀ ਆ, ਇਹਦੀ ਸ਼ਕਲ ਬਹੁਤ ਚੰਗੀ ਤੇਰੇ ਤੋਂ।
ਹੈਂ?
ਨਹੀਂ ਚੰਗੀ ਨਹੀਂ, ਚੰਗੀ ਤੇ ਹੈ ਨਹੀਂ, ਪਰ ਮੇਰੀਆਂ ਗੱਲਾਂ ਚੰਗੀਆਂ ਨੇ।
ਗੱਲਾਂ ਚ
ਹੈ ਹੈ ਸਾਡੀਆਂ ਗੱਲਾਂ ਕੌੜੀਆਂ ਹਨਾ, ਸਾਡੀਆਂ ਗੱਲਾਂ ਕੌੜੀਆਂ ਇਹਦੀਆਂ ਚੰਗੀਆਂ।
ਮੇਰੀ ਸੁਣੋ ਗੱਲ, ਉਹ ਕਿਉਂ ਉਹ
ਇਹਦੇ ਬਾਬੇ ਚੰਗੇ, ਇਹਦਾ ਰੱਬ ਚੰਗਾ, ਇਹਦੀਆਂ ਗੱਲਾਂ ਹੈ।
ਹਲੇ ਮੇਰੀ ਬੀਬੀ ਦੇ ਆਈ ਮੇਰੀ ਸ਼ੇਰਨੀ।
ਉਹ ਮੈਂ ਮੇਰੀ ਸੁੱਖਣਾ ਸੁੱਖਾ ਮੈਂ ਠੀਕ ਹੋ ਜਾ, ਮੈਂ ਉਦਾਂ ਦੀ ਹੋ ਜਾਵਾਂ ਨਾ,
ਕਿਆ ਫੇਰ ਨਾ ਮੈਂ ਤੈਨੂੰ ਜੀਣ ਦਿੱਤਾ, ਕਿਆ ਫੇਰ ਨਾ ਮੈਂ ਤੈਨੂੰ ਜੀਣ ਦਿੱਤਾ।
ਮੈਂ ਮੈਂ ਸਿੱਧੀ ਕਰਕੇ ਰੱਖਣਾ ਫੇਰ।
ਹੌਲੀ ਬੋਲਿਆ ਕਰ, ਮੈਨੂੰ ਡਰ ਹੀ ਰਹਿੰਦਾ ਇਹ ਕਿਹੜੇ ਵੇਲੇ ਤੇਰਾ ਬੀਪੀ ਨਾ ਵੱਧ ਜੇ, ਭੈਣ ਚੋ ਹੋਰ ਸਿਆਪਾ ਪੈ ਜਵੇ ਕੋਈ।
ਬਸ ਹੁਣ ਬਸ ਹੋ ਗਿਆ, ਬਸ ਹੁਣ ਬਸ ਕਰ।
ਹੁਣ ਹੋ ਗਈ ਟਰਬੋ ਗਰਮ, ਹੋ ਗਈ ਟਰਬੋ ਗਰਮ,
ਦੱਸਿਆ ਕਰ
ਹਾਏ ਨਹੀਂ
ਹੋ ਗਈ ਟਰਬੋ ਗਰਮ।
ਜਦੋਂ ਕਦੇ ਨਹੀਂ ਨੂੰਹਾਂ ਦਾ ਨੂੰਹਾਂ ਦੇ ਵਿੱਚ ਨਹੀਂ ਰਹਿੰਦੀ।
ਦੇਖੀ ਦੇਖੀ
ਚੱਲ ਰਹਿਣ ਦੇ, ਰਹਿਣ, ਨਾ ਬੋਲ ਬੀਬੀ, ਇਹਨੇ ਜ਼ੋਰ ਦੀ ਤੈਨੂੰ ਜਾਣ ਕੇ ਬੁਲਾਉਂਦੀ ਆ ਵੀ ਇਹ ਤੋਂ ਨਾ ਬੋਲ ਇਹ
ਤੇ ਨਹੀਂ ਤੇਰੇ ਵਾਂਗੂ ਮੈਂ ਕਰਾਂ, ਤੇਰੇ ਵਾਂਗੂ ਕਰਾਂ ਮੈਂ। ਆਹ ਸੌਂ ਗਈ ਆ, ਆ ਬਹਿ ਗਈ ਆ, ਸਾਰਾ ਦਿਨ ਸੁੱਤੀ ਰਹਿੰਦੀ ਆ। ਏਦਾਂ ਨਹੀਂ ਮੈਂ ਕਰਨ ਲੱਗੀ। ਮੈਂ ਉਹਨਾਂ ਨੂੰ ਕਹਿੰਦੀ ਤੁਸੀਂ ਬਹਿ ਜਾਓ।
ਜ਼ਿਆਦਾ ਕਾਕੇ ਇਹ ਇੰਨਾ ਸੌਖਾ ਕੋਈ ਹੈਗਾ ਹੈਗਾ ਕੋਈ ਪਿੰਡ ਦੇ ਵਿੱਚ ਕੋਈ ਦੇਖ ਲੈ, ਸਾਰਿਆਂ ਨੇ ਦੇਖਣਾ ਤੇ ਦੋ ਤਿੰਨ ਤੂੰ ਨੌਕਰ ਰੱਖੇ, ਤੈਨੂੰ ਕਹਿੰਦਾ ਭਾਵੇਂ ਸਾਰਾ ਦਿਨ ਸੁੱਤੀ ਰਹਿ, ਤੂੰ ਜਾਣ ਕੇ ਵਿੱਚ ਰਸੋਈ 'ਚ
ਨਹੀਂ ਹੈਗਾ, ਨਹੀਂ ਹੈਗਾ, ਤੂੰ ਹੌਲੀ ਬੋਲਣਾ, ਹੌਲੀ ਬੋਲ, ਹੌਲੀ ਹੂੰ।
ਉਹ ਹੁਣ ਤੇ ਹੁਣ ਤੇ ਪਤਾ ਬੁੱਢੀ ਦੀ ਪੇਸ਼ ਨਹੀਂ।
ਵੜੀ ਰਹਿੰਦੀ। ਇਹ ਇਹ ਜਾਣ ਕੇ ਵੜੀ ਰਹਿੰਦੀ ਰਸੋਈ ਦੇ ਵਿੱਚ।
ਹੌਲੀ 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 ਹੌਲੀ।
ਮੈਂ ਕਿਹਾ ਉਹ ਹੁਣ ਤੇ ਪਤਾ ਕੀ ਉਹਨਾਂ ਨੂੰ ਪਤਾ ਸਾਰਿਆਂ ਨੂੰ ਕਿ ਬੁੱਢੀ ਦੀ ਪੇਸ਼ ਨਹੀਂ ਜਾਣੀ, ਮੈਨੂੰ ਰੱਖ ਦਿੱਤੀ। ਇਹ ਮੈਨੂੰ ਇਹ ਮੈਨੂੰ ਕੰਮ ਤੇ ਲਾਉਣ ਅਹ ਰੱਖਣ ਵਾਲੀਆਂ ਨਹੀਂ ਰੱਖ ਕੇ ਦੇਣ ਇਹ ਆਹ।
ਰੌਣਕ ਮੇਲਾ ਪੂਰਾ ਲਾਤਾ ਹੀ ਆਪਾਂ ਤੁਹਾਡੇ ਮੋਹਰੇ। ਤੇ ਤੇ ਹੁਣ ਲਾਈਕ ਕਮੈਂਟ ਤੁਸੀਂ ਕਰਨ ਤੇ ਜੱਫੀ ਇੱਕ ਪਾ ਲਾ।
ਕੱਲ ਕਹਿੰਦੇ ਸੀ ਜੱਫੀ
ਮੰਮੀ ਕਹਿੰਦੇ ਜੱਫੀ ਪਾਓ ਬੀਬੀ ਨੂੰ। ਬੀਬੀ
ਹੁਣ ਜੱਫੀ ਪਾ ਲਵੇ।
ਆ ਮੈਂ ਨਾ ਉਹਦਾ ਜੇ ਉਹਨਾਂ ਨੇ ਕਿਹਾ ਉਹਨਾਂ ਦੇ ਕਰਕੇ ਪਾ ਲਈ, ਪਰ ਮੈਂ ਜੱਫੀ ਪਾ ਨਹੀਂ ਸਕਦੀ।
ਨਹੀਂ ਨਹੀਂ, ਤੂੰ ਪਹਿਲਾਂ ਪਹਿਲਾਂ ਓਦਾਂ ਮੇਰੀ ਪਹਿਲਾਂ ਮੇਰੀ ਓਦਾਂ ਕਰ ਲਈ, ਹੁਣ ਜੱਫੀ ਪਾ ਲਾ।
ਇਹ ਪਾਉਣ ਦੀ ਜੱਫੀ ਪਾਉਣ ਦੀ ਲੈ ਗਏ ਨਹੀਂ, ਜੱਫੀ ਪਾਉਣ ਦੀ ਲੈ ਕੇ ਨਹੀਂ, ਮੈਂ ਸਿਰਫ ਕਹਿਣ ਤੇ ਪਾਉਂਗੀ ਜੱਫੀ।
ਮੈਂ ਪਾਉਣੀ ਵੀ ਨਹੀਂ, ਰਹਿਣ ਦੇ ਤੂੰ, ਤੇਰੇ ਜੱਫੀ ਰਹਿ
ਚੱਲ ਪਾ ਲੈਣੀ ਆ।
ਉਹ ਆ ਵੇਖ ਲਾ।
ਨਹੀਂ ਮੈਂ ਨਹੀਂ ਪਾਉਣੀ,
ਆ ਆ ਮੈਨੂੰ ਚੁੱਕ ਕੇ ਪਰੇ ਕਰਨਾ ਪੈਣਾ, ਲਾਗੇ ਨਹੀਂ ਬਹਿਣਾ ਮੈਂ।
ਨਹੀਂ ਮੈਂ ਨੀ ਝੁਕਣੇ, ਮੈਂ ਇੱਦਾਂ ਰੱਖਣੇ ਆ। ਜੇ ਬਹਿਣਾ ਬਹਿ ਜਾ ਤੇ ਨਹੀਂ ਬਹਿਣਾ ਤਾਂ ਨਾ ਬਹਿ, ਦਫਾ ਹੋ ਜਾਂਦਾ। ਹੋਰ ਦਸ ਮਣ ਦਸ ਮਣ ਦੇ ਕਹਿੰਦੇ।
ਆ ਦੇ ਲੋ, ਨਹੀਂ ਪਾਉਂਦੀ ਜੱਫੀ, ਨਹੀਂ ਪਾਉਂਦੀ, ਮੈਂ ਕੀ ਕਰਾਂ?